ਜਸਵਿੰਦਰ ਕੌਰ ਨਾਮ ਹੈ ਜੀ ਮੇਰਾ।
ਹਾਂ, ਉੱਚੀ ਬੋਲੋ।
ਬਾਕੀ ਮਦਦ ਕਰੀ ਜਾਵੇ ਜੀ ਸਾਡੀ।
ਹਾਂ ਹਾਂ।
ਬਹੁਤ ਔਖੇ ਹਾਂ ਜੀ, ਇਹਨਾਂ ਨੂੰ ਬਹੁਤ ਟਾਈਮ ਹੋ ਗਿਆ ਮੰਜੇ 'ਚ ਪਿਆ ਨੂੰ ਜੀ। ਸਭ ਕਾਸੇ ਤੋਂ ਔਖੇ ਹਾਂ ਜੀ, ਮੈਂ ਮੰਗ ਕੇ, ਭੀਖ ਮੰਗ ਕੇ ਟਾਈਮ ਪਾਸ ਕਰਦੀ ਹਾਂ ਜੀ।
ਕਿੰਨਾ ਚਿਰ ਹੋ ਗਿਆ ਇਹਨਾਂ ਨੂੰ ਬਿਮਾਰ ਪਿਆ ਨੂੰ?
ਇਹਨਾਂ ਨੂੰ ਜੀ ਆਹ ਤਿੰਨ ਤਿੰਨ ਸਾਲ ਪੂਰੇ ਹੋ ਗਏ ਜੀ, ਚੌਥਾ ਸਾਲ ਚੱਲ ਪਿਆ ਜੀ।
ਚਾਰ ਤਿੰਨ ਸਾਲ ਹੋ ਗਏ।
ਹੂੰ।
ਚਾਰ ਸਾਲ ਅ, ਤਿੰਨ ਸਾਲ ਤੋਂ ਤਿੰਨ ਮਹੀਨੇ ਹੋ ਗਏ ਜੀ ਉੱਤੇ।
ਹੂੰ। ਫਿਰ ਤੁਹਾਡਾ ਗੁਜ਼ਾਰਾ ਕਿਵੇਂ ਚੱਲਦਾ ਹੁਣ?
ਬਸ ਜੀ ਮੰਗ ਮੰਗ ਕੇ ਜੀ ਚਲਾਉਂਦੇ ਹਾਂ ਜੀ।
ਮੰਗ ਕੇ।
ਹੂੰ।
ਕਿਤੇ ਸਿੱਧੂ ਵਾਲੇ 'ਚ ਜੀ ਗੁਰਦੁਆਰਿਆਂ 'ਚ ਅਲੌਸਮੈਂਟ ਕਰਾ ਦਿੰਦੀ ਹਾਂ ਜੀ ਜਾ ਕੇ।
ਹੂੰ।
ਅਤੇ ਗੁਰਦੁਆਰਿਆਂ 'ਚ ਜੀ ਕੋਈ ਆਉਂਦਾ ਨਹੀਂ ਅਲੌਸਮੈਂਟ 'ਤੇ ਪੈਸਾ ਦੇਣ।
ਹੂੰ।
ਗੁਰਦੁਆਰੇ ਵਾਲੇ ਬਾਬਾ ਜੀ ਜੀ ਆਪ ਹੀ ਦੇ ਦਿੰਦੇ ਨੇ ਜੀ ਕੋਲੋਂ ਤਿਲ ਫੁੱਲ ਜਿਹੜਾ ਸਰਦਾ ਉਹਨਾਂ ਤੋਂ।
ਹੂੰ।
ਬਗਸੀ ਵਾਲ ਵੀ ਗਈ ਤੀ ਜੀ ਮੈਂ, ਸਾਰੇ ਆਲੇ ਦੁਆਲੇ ਪਿੰਡਾਂ 'ਚ ਗੁਰਦੁਆਰਿਆਂ 'ਚ ਅਲੌਸਮੈਂਟ ਕਰਾ ਕੇ।
ਹੂੰ। ਹੂੰ।
ਬਗਸੀ ਵਾਲ ਤੋਂ ਜੀ ਬਾਬਾ ਜੀ ਨੇ ਮੈਨੂੰ ਗਿਆਰਾਂ ਸੌ ਰੁਪਇਆ ਦਿੱਤਾ ਆਪਣੇ ਕੋਲ।
ਹੂੰ।
ਬਾਕੀ ਜੀ ਬਸ ਜਿੰਨਾ ਕੁ ਸਰਦਾ ਥੋੜ੍ਹਾ ਬਹੁਤਾ ਅਗਲੇ ਦੇ ਕੇ ਮੋੜ ਦਿੰਦੇ ਨੇ ਜੀ।
ਹੋਰ ਪਿੰਡ ਵੱਲੋਂ ਕੋਈ ਮਦਦ ਕੀਤੀ ਜਾਂਦੀ ਹੈ?
ਪਿੰਡ ਤੋਂ ਪਿੰਡ ਵੱਲੋਂ ਜੀ ਕਰੀ ਹੈ ਜੀ, ਪੰਜ ਚਾਰ ਬੰਦਿਆਂ ਨੇ ਮਦਦ ਕਰੀ ਹੈ ਜੀ।
ਉਹ ਪਿੰਡ ਦਾ ਜੀ ਤੌਲੀਆ ਕਰਿਆ।
ਹੂੰ।
ਬਾਕੀ ਜੀ ਹਲੇ ਹੁਣ ਕਿਸੇ ਨੇ ਕੁਛ ਨਹੀਂ ਸੁਣਦਾ ਹੈਗਾ ਕਿਸੇ ਨੇ।
ਹੂੰ।
ਕਰੀ ਹੈ ਜੀ ਪਹਿਲਾਂ ਪੰਜ ਚਾਰ ਬੰਦਿਆਂ ਨੇ ਮਦਦ ਜੀ ਮੈਨੂੰ, ਦਿੱਤੇ ਨੇ ਪੈਸੇ ਜੀ।
ਅੱਛਾ।
ਹਾਂ, ਪੀ ਜੀ ਆਈ ਲਿਜਾਣ ਨੂੰ ਵੀ ਦਿੱਤੇ ਤੇ ਜੀ ਮੈਨੂੰ।
ਹੂੰ। ਹੁਣ ਅੱਛਾ, ਇਹਦਾ ਇਲਾਜ ਕਿੱਥੇ ਕਿੱਥੇ ਕਰਵਾਇਆ ਤੁਸੀਂ ਨੇ?
ਇਹਦਾ ਇਲਾਜ ਜੀ ਕੋਟਲੇ ਗੁਲਜ਼ਾਰ ਡਾਕਟਰ ਆ ਜੀ, ਉਹਦੇ ਵੀ ਕਰਾਇਆ, ਅਤੇ ਨਾਭੇ ਬੱਤਾ ਡਾਕਟਰ ਆ ਜੀ, ਉਹਦੇ ਵੀ ਕਰਾਇਆ।
ਹੂੰ। ਹੂੰ।
ਅਤੇ ਜੀ ਬਾਕੀ ਇੱਕ ਉੱਧਰ ਲੁਧਿਆਣੇ ਕੰਨੀ ਡਾਕਟਰ ਆ ਜੀ, ਜੋਧੋ ਪਤਾ ਨਹੀਂ ਉਹ ਕਿਹੜੇ ਰੋਡ 'ਤੇ ਹੈ ਜੀ ਪਰਾਂ, ਉਹ ਡਾਕਟਰ ਦੇ ਵੀ ਗਏ ਆ ਜੀ ਅਸੀਂ।
ਹੂੰ। ਹੂੰ। ਹੂੰ।
ਅਤੇ ਬਾਕੀ ਜੀ ਖੰਨੇ ਨਾਗਰੇ ਡਾਕਟਰ ਦੇ ਵੀ ਗਏ ਆ ਜੀ, ਪਟਿਆਲੇ ਵੀ ਰਜਿੰਦਰਾ 'ਚ ਗਿਆ ਜੀ।
ਹੂੰ। ਅੱਛਾ, ਫਿਰ ਡਾਕਟਰਾਂ ਨੇ ਕੀ ਦੱਸਿਆ ਸੀ ਇਹਦੇ ਬਾਰੇ?
ਕੁਛ ਨਹੀਂ ਜੀ, ਮੈਨੂੰ ਕੁਛ ਨਹੀਂ ਦੱਸਦੇ ਵੀ ਕੀ ਰਿਪੋਰਟਾਂ 'ਚ ਹੈ ਜੀ, ਕੀ ਕੋਈ ਕਹਿ ਦਿੰਦੇ ਨੇ ਹੋ ਜੂਗਾ ਮਾਤਾ ਠੀਕ, ਦਵਾਈ ਦੇ ਦਿੰਦੇ ਨੇ ਜੀ।
ਹੂੰ।
ਮੈਂ ਇਕੱਲੀ ਜਾਂਦੀ ਹਾਂ, ਮੇਰੇ ਨਾਲ ਕੋਈ ਜਾਂਦਾ ਨਹੀਂ ਜੀ।
ਇਹਨੂੰ ਫਿਰ ਕਿਵੇਂ ਲੈ ਕੇ ਜਾਂਦੇ ਹੋ ਤੁਸੀਂ?
ਇਹਨਾਂ ਨੂੰ ਜੀ ਖਿੱਚ ਧੂਹ ਕਰਕੇ ਪਹਿਲਾਂ ਗੱਡੀਆਂ ਗੁੱਡੀਆਂ ਜੀ ਕਰ ਲੈਂਦੇ ਤੇ ਵੀ ਕਰ ਲੈਂਦੇ ਤੇ ਜੀ, ਹੁਣ ਮੈਂ ਗੱਡੀ ਤੋਂ ਬਿਨਾਂ ਜੀ ਬੱਸ ਨੂੰ ਇਹ ਖਿੱਚ ਧੂਹ ਕਰਕੇ ਲੈ ਕੇ
ਹੂੰ।
ਹੁਣ ਤਾਂ ਬੱਚ ਵੀ ਨਹੀਂ ਤੁਰਿਆ ਜਾਂਦਾ।
ਜਾਂਦੀ ਹਾਂ ਜੀ। ਡਰਾਈਵਰ ਨੂੰ ਕਹੀਦਾ, ਕੰਡਕਟਰ ਨੂੰ ਕਹੀਦਾ ਜੀ ਵੀ ਸਾਡੇ ਕੋਲ ਕਿਰਾਇਆ ਨਹੀਂ ਹੈਗਾ ਜੀ।
ਹੂੰ।
ਇਹ ਫਿਰ ਇੱਕ ਟਿਕਟ ਲੈ ਲੈਂਦੇ ਨੇ ਜੀ ਇੱਕ, ਕਹਿ ਦਿੰਦੇ ਨੇ ਮਾਤਾ ਰਹਿਣ ਦਿਓ।
ਹੂੰ।
ਕਈ ਵਾਰੀ ਅਗਲਾ ਦੋ ਛੱਡਦਾ ਵਾ।
ਹੁਣ ਤੁਸੀਂ ਕੀ ਮੰਗ ਕਰਨਾ ਚਾਹੁੰਦੇ ਹੋ?
ਆਹ ਵੀ ਸਾਡੇ ਇਲਾਜ ਹੋ ਜਾਵੇ ਜੀ, ਠੀਕ ਹੈ ਜੀ।
ਬਸ ਇਹਨਾਂ ਦੇ ਇਲਾਜ ਵਾਸਤੇ ਜੀ, ਇਲਾਜ ਹੋ ਜਾਵੇ, ਕੋਈ ਮਦਦ ਹੋ ਜਾਵੇ ਜੀ। ਸਾਡੇ ਕੋਲ ਰਾਸ਼ਨ ਪਾਣੀ ਕੁਛ
ਹੂੰ।
ਹਰ ਚੀਜ਼
ਇਲਾਜ ਦਾ ਵਾਸਤੇ ਪੈਸੇ ਪੂਸੇ ਮਿਲ ਜਾਣ, ਇਲਾਜ ਕਰਾਇਆ ਜਾਵੇ ਜੀ।
ਮਦਦ ਹੋ ਜਾਵੇ ਜੀ ਸਾਡੀ।
ਪੈਸੇ ਵੀ ਕੀ ਕਰਨਾ, ਇਲਾਜ ਕਰਾਇਆ ਜਾਵੇ ਸਾਡਾ।
ਹੂੰ। ਬੋਲੋ।
ਉਹਨਾਂ ਨੇ ਪੈਸੇ ਦਿੱਤੇ ਸਾਨੂੰ।
ਤੂੰ ਹੌਲੀ ਹੌਲੀ ਬੋਲ ਜੀ।
ਚਲੋ। ਹੂੰ।
ਬਾਹੀ ਦੂਰ ਤੱਕਰ ਬੈਠੇ ਨੇ ਜੀ ਜਿਹੜੇ ਬੱਚੇ, ਮਦਦ ਕੀਤੀ ਜਾਵੇ ਜੀ ਮੇਰੀ, ਇਹਨਾਂ ਦਾ ਇਲਾਜ ਹੋ ਜਾਵੇ।
ਹੂੰ ਹੂੰ
ਜੋ ਵੀ ਡਾਕਟਰ ਦੱਸਣਗੇ ਜੀ ਮੈਨੂੰ, ਪੀ ਜੀ ਆਈ ਲੈ ਜੂ ਮੈਂ ਦੁਬਾਰੇ ਜੀ।
ਤੇਰੇ ਕੋਲ ਹੂੰ
ਜੇ ਮੇਰੇ ਕੋਲ ਕੁਛ ਹੋਊਗਾ ਜੀ, ਮੈਂ ਤਾਂ ਹੀ ਲਿਜਾਊਂਗੀ ਜੀ।
ਹੂੰ
ਪਹਿਲਾਂ ਜਿਹੜੀ ਔਪੜੀ ਹੈ ਜੀ, ਉੱਥੇ ਔਪੜੀ 'ਚ ਲਿਜਾਂਦੀ ਰਹੀ ਹਾਂ ਜੀ।
ਹੂੰ
ਹੁਣ ਮੈਨੂੰ ਕਹਿ ਦਿੰਦੇ ਨੇ ਜੀ ਵੀ ਪੀ ਜੀ ਆਈ ਲੈ ਜਾਓ। ਮੈਂ ਕਾਹਦੇ ਨਾਲ ਲਿਜਾਵਾਂ ਜੀ? ਜੇ ਮੇਰੀ ਮਦਦ ਕੀਤੀ ਜਾਵੇ ਹੱਥ ਬੰਨ੍ਹ ਕੇ ਜੀ ਮੇਰੀ ਬੇਨਤੀ ਹੈ ਜੀ, ਮੈਂ ਇਹਨਾਂ ਦਾ ਇਲਾਜ ਕਰਾ ਸਕਾਂ।
ਹੂੰ ਹੂੰ। ਕਿਹੜਾ ਪਿੰਡ ਹੈ ਆਪਣਾ?
ਪਿੰਡ ਖਨੌੜਾ ਜੀ ਮੇਰਾ।
ਲਾਉਣਾ।
ਹੂੰ
ਇਹਨਾਂ ਦਾ ਨਾਮ ਅਵਤਾਰ ਸਿੰਘ ਆ ਜੀ, ਮੇਰਾ ਜਸਵਿੰਦਰ ਕੌਰ ਹੈ ਜੀ।
ਹੂੰ ਇਹ ਗੱਲ ਕੀ ਹੋਈ ਤੀ ਜਦ ਇਹ ਇਹ ਨੂੰ ਬਿਮਾਰੀ ਆਈ ਹੈ?
ਡੱਕੇ ਤੋਂ ਲੱਗੇ ਤੇ।
ਇਹ ਡੱਕੇ ਤੋੜਦੇ ਤੇ ਜੀ, ਡਿੱਗੇ ਤੇ ਬਿਰਛ ਤੋਂ ਜੀ।
ਅੱਛਾ।
ਹਾਂਜੀ, ਸੁੱਕੇ ਡੱਕੇ ਤੋੜਦੇ ਤੇ ਬਿਰਛ ਤੋਂ ਡਿੱਗੇ ਜੀ ਇਹ।
ਹੂੰ ਅੱਛਾ।
ਹਾਂਜੀ।
ਜਦ ਤਾਂ ਫਿਰ ਇਹਨਾਂ ਦਾ ਇਲਾਜ ਹੀ ਨਹੀਂ ਹੋਇਆ?
ਇਲਾਜ ਹੋਇਆ ਹੀ ਨਹੀਂ ਜੀ, ਲੈ ਕੇ ਬਹੁਤ ਫਿਰੇ ਜੀ, ਕੋਈ ਡਾਕਟਰ ਛੱਡਿਆ ਨਹੀਂ ਜਿੱਥੇ ਜਿੱਥੇ ਕੋਈ ਦੱਸਦਾ ਸੀ ਜੀ।
ਹੂੰ
ਅਤੇ ਇੱਧਰ ਵੀ ਮੈਂ ਲੈ ਕੇ ਗਈ ਹਾਂ ਜੀ, ਬਹੁਤ ਦੂਰ ਸੀ ਜੀ।
ਹੋਰ ਕੋਈ ਤੁਹਾਡੀ ਸਰਕਾਰ ਨੇ ਮਦਦ ਕੀਤੀ ਹੋਵੇ? ਕੋਈ ਸਰਕਾਰ ਨੇ ਨੀ ਮਦਦ ਕੀਤੀ?
ਮੈਂ ਸਰਕਾਰ ਵੱਲੋਂ ਚੰ ਚੰਡੀਗੜ੍ਹ ਗਏ, ਉੱਥੇ ਦੋ ਬੱਚੇ ਮਿਲੇ, ਇੱਕ ਗੁੱਡੀ ਮਿਲੀ
ਨਾ ਜੀ, ਸਰਕਾਰ ਵੱਲੋਂ ਕੋਈ ਮਦਦ ਨਹੀਂ।
ਹੂੰ
ਤੇ ਦੋ ਬ- ਮੁੰਡੇ ਮਿਲੇ। ਨਾਲੇ ਸਾਨੂੰ ਉਹਨਾਂ ਨੇ ਬੱਸ ਸਟੈਂਡ ਲਾਇਆ, ਨਾਲੇ ਸਾਨੂੰ ਖਰਚਾ ਖਰਚਾ ਉਹਨਾਂ ਨੇ ਵਧੀਆ ਦਿੱਤਾ ਸਾਨੂੰ।
ਹੂੰ।
ਚੰਡੀਗੜ੍ਹ ਗੁਰਦੁਆਰੇ 'ਚ। ਉਹ ਕਿਹੜਾ ਗੁਰਦੁਆਰਾ ਸੀ?
ਪਿੰਡ ਖਨੌੜਾ ਵਿਖੇ ਅਵਤਾਰ ਸਿੰਘ ਨੂੰ ਚਾਰ ਸਾਲ ਹੋ ਗਏ ਬਿਮਾਰੀ ਨਾਲ ਜੂਝਦੇ ਨੂੰ। ਘਰ ਵਿੱਚ ਬਹੁਤ ਗਰੀਬੀ ਦੇ ਕਾਰਨ ਇਲਾਜ ਨਹੀਂ ਹੋ ਸਕਿਆ। ਉਸ ਦੀ ਘਰ ਵਾਲੀ ਜਸਵਿੰਦਰ ਕੌਰ ਪਿੰਡਾਂ ਵਿੱਚੋਂ ਮੰਗ ਤੰਗ ਕੇ ਘਰ ਦਾ ਗੁਜ਼ਾਰਾ ਕਰਦੀ ਹੈ। ਕੋਈ ਬੱਚਾ ਉਸ ਦੀ ਮਦਦ ਨਹੀਂ ਕਰਦਾ। ਦਾਨੀ ਸੱਜਣਾ ਨੂੰ ਬੇਨਤੀ ਕੀਤੀ ਜਾਂਦੀ ਹੈ ਅਤੇ ਸਮਾਜ ਸੇਵਕਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਇਸ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ। ਤਿਲ ਫੁੱਲ ਦੇ ਕੇ ਜੋ ਵੀ ਦਿੱਤਾ ਜਾਵੇ ਅਤੇ ਇਸ ਗਰੀਬ ਪਰਿਵਾਰ ਨੂੰ ਮਦਦ ਦੀ ਬਹੁਤ ਸਖਤ ਜ਼ਰੂਰਤ ਹੈ। ਸੋ ਕਿਰਪਾ ਕਰਕੇ ਇਸ ਅਵਤਾਰ ਸਿੰਘ ਦੀ ਮਦਦ ਕੀਤੀ ਜਾਵੇ ਤਾਂ ਜੋ ਆਪਣਾ ਇਲਾਜ ਕਿਸੇ ਹਸਪਤਾਲ ਵਿੱਚ ਕਰਾਇਆ ਜਾ ਸਕੇ ਅਤੇ ਵਿਚਾਰੇ ਦੀ ਜਾਨ ਬਚ ਸਕੇ। ਬਹੁਤ ਗਰੀਬ ਪਰਿਵਾਰ ਮੰਗ ਤੰਗ ਕੇ ਘਰ ਦਾ ਗੁਜ਼ਾਰਾ ਕਰਦਾ। ਦਾਨੀ ਸੱਜਣਾ ਨੂੰ ਦੁਬਾਰਾ ਫੇਰ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਪਿੰਡ ਖਨੌੜਾ ਵਿਖੇ ਅਵਤਾਰ ਸਿੰਘ ਜੋ ਕਿ ਚਾਰ ਸਾਲਾਂ ਤੋਂ ਬਿਮਾਰ ਹਨ, ਇਹਨਾਂ ਦੀ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ।